ਸਵਾਗਤ ਹੈ ਆਪਣੇ YouTube channel ਉੱਤੇ ਜੀ। ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਪੰਜ ਜਾਨਵਰ ਦਿਖਾਉਣੇ ਆ, ਜਿਨ੍ਹਾਂ ਵਿੱਚੋਂ ਦੋ ਚੰਬੀਆਂ ਘੋੜੀਆਂ, ਇੱਕ ਨੁਕਰਾ ਘੋੜਾ, ਇੱਕ ਮਾਰਵਾੜੀ ਘੋੜਾ ਤੇ ਇੱਕ ਮਾਰਵਾੜੀ ਵਸੇਰਾ। ਬਾਕੀ ਇੱਕ ਇਹ ਚੰਬੀ ਘੋੜੀ ਦਿਖਾਉਣੀ ਆ ਆਪਾਂ ਨੂੰ, ਇੱਕ ਇਹ ਚੰਬੀ ਘੋੜੀ ਦਿਖਾਉਣੀ ਆ ਤੇ ਇੱਕ ਅੱਗੇ ਨੁਕਰਾ ਬਸੇਰਾ ਦਿਖਾਉਣਾ ਜੀ। ਨੁਕਰਾ ਬਸੇਰਾ ਹੀ ਆ ਹਜੇ, ਘੋੜਾ ਤਾਂ ਨਹੀਂ। ਬਾਕੀ ਜੇ ਕਿਸੇ ਵੀਰ ਭਰਾ ਨੂੰ ਜਿਹੜਾ ਵੀ ਜਾਨਵਰ ਪਸੰਦ ਆਇਆ ਤਾਂ ਉਹ ਮਾਲਕਾਂ ਨਾਲ ਕਰ ਲਿਓ ਸੰਪਰਕ ਤੇ ਆਪਣੇ YouTube channel ਨੂੰ ਕਰ ਲਿਓ ਸਬਸਕ੍ਰਾਈਬ, ਵੀਡੀਓ ਨੂੰ ਕਰ ਦਿਓ ਲਾਈਕ। ਤੇ ਜੇ ਕਿਸੇ ਨੇ ਕਰਦਾ ਆਪਦਾ ਜਾਨਵਰ ਸੇਲ ਤਾਂ ਆਪਾਂ ਨੂੰ ਫੋਟੋ ਵੀਡੀਓ ਭੇਜ ਕੇ ਆਪਣਾ ਜਾਨਵਰ ਸੇਲ ਕਰਾ ਸਕਦਾ। ਕਰਦੇ ਆਪਾਂ ਘੋੜੀ ਬਾਰੇ ਗੱਲਬਾਤ ਜੀ। 59 ਪਲੱਸ ਹਾਈਟ ਹੈ ਇਹਦੀ, ਮੌਕੇ ਤੇ ਖਾਲੀ ਹੈ, ਅੰਦਰ ਦੀ ਸਾਫ਼ ਹੈ। ਮੁੱਲ ਮਾਲਕ ਵੀਰ ਕਰਦੇ ਇਹਦਾ 70,000 ਰੁਪਈਆ, ਜ਼ਿਲ੍ਹਾ ਬਠਿੰਡਾ, ਪਿੰਡ ਟੋਹਾਣੀਆਂ। ਜੇ ਕਿਸੇ ਵੀਰ ਭਰਾ ਨੂੰ ਇਹ ਘੋੜੀ ਪਸੰਦ ਆਉਂਦੀ ਆ ਤਾਂ ਇਹਦੇ ਬਾਰੇ ਮਾਲਕਾਂ ਨਾਲ ਸੰਪਰਕ ਕਰ ਸਕਦਾ। ਬਾਕੀ ਚੰਬਾਪਣ ਬਹੁਤ ਜ਼ਿਆਦਾ ਆ, ਤੁਸੀਂ ਆਪਦੇ ਮਨਪਸੰਦ ਦੇ ਘੋੜੇ ਤੋਂ ਭਰਾ ਕੇ ਨੁਕਰੇ ਬੱਚੇ ਲੈ ਸਕਦੇ ਹੋ। ਅੰਦਰ ਦੀ ਸਾਫ਼ ਆ, ਮਾਲਕ ਵੀਰ ਕਹਿੰਦੇ ਸਾਡੀ ਫੁੱਲ ਗਾਰੰਟੀ ਹੈ। ਬਾਕੀ ਵਾਲ ਭੌਰੀਆਂ ਦੀ ਬਿਲਕੁਲ ਸਾਫ਼ ਆ, ਚੈੱਕ ਕਰ ਸਕਦੇ ਹੋ ਘੋੜੀ ਤੁਸੀਂ, ਹੱਡਾਂ ਪੈਰਾਂ ਦੀ ਵੀ ਬਿਲਕੁਲ ਮਜ਼ਬੂਤ ਹੈਗੀ। ਤੇ ਮਾਲਕ ਵੀਰਾਂ ਲਵੇ ਇੱਕ ਇਹ ਚੰਬੀ ਘੋੜੀ ਆ, ਬਸੇਰੀ ਹੈ, ਹਜੇ 3 ਸਾਲ ਉਮਰ ਹੈ ਇਹਦੀ, 61 ਪਲੱਸ ਹਾਈਟ ਆ, ਮੌਕੇ ਤੇ ਖਾਲੀ ਆ, ਅੰਦਰ ਦੀ ਇਹ ਵੀ ਸਾਫ਼ ਆ। ਤੇ ਮੁੱਲ ਇਹਦਾ ਮਾਲਕ ਵੀਰ ਕਰਦੇ ਆ 90,000 ਰੁਪਈਆ। ਜੇ ਕਿਸੇ ਵੀਰ ਭਰਾ ਨੂੰ ਇਹ ਪਸੰਦ ਆਉਂਦੀ ਹੈ, ਇਹਦੇ ਬਾਰੇ ਗੱਲਬਾਤ ਕਰ ਸਕਦਾ ਹੈ। ਇਹ ਕੰਨਾਂ ਕੁੰਨਾਂ ਦੀ ਵੀ ਪੂਰੀ ਸ਼ੌਕੀਨ ਹੈ, ਗਰਦਨ ਗੁਰਦਨ ਪੂਰੀ ਲੰਬੀ ਹੈ, ਬਾਕੀ ਬਾਡੀ ਬਣਤਰ ਵੀ ਪੂਰਾ ਮਜ਼ਬੂਤ ਹੈ, ਬਾਕੀ ਚਾਲ ਚੂਲ ਵੀ ਸੋਹਣੀ ਤੁਰਦੀ ਹੈ। ਜੇ ਕਿਸੇ ਵੀਰ ਭਰਾ ਨੂੰ ਇਹ ਘੋੜੀ ਪਸੰਦ ਆਉਂਦੀ ਹੈ ਤਾਂ ਇਹਦੇ ਬਾਰੇ ਗੱਲਬਾਤ ਕਰ ਸਕਦਾ ਹੈ। ਤੇ ਇੱਕ ਇਹ ਹੈਗਾ ਜੀ ਨੁਕਰਾ ਬਸੇਰਾ, 37 ਮਹੀਨੇ ਉਮਰ ਹੈ ਇਹਦੀ, 64 ਪਲੱਸ ਹਾਈਟ ਹੈ, ਅਰਜਨ ਰੌਲੀ ਵਾਲੇ ਦਾ ਬੱਚਾ, ਜ਼ਿਲ੍ਹਾ ਜਲੰਧਰ ਹੈ ਮਾਲਕ ਵੀਰਾਂ ਦਾ। ਜੇ ਕਿਸੇ ਵੀਰ ਭਰਾ ਨੇ ਇਹ ਖਰੀਦਣਾ ਤਾਂ ਉਹ ਇਹਦੇ ਬਾਰੇ ਗੱਲਬਾਤ ਕਰ ਸਕਦਾ, ਮਾਲਕ ਵੀਰਾਂ ਨੇ ਬਾਹਰ ਜਾਣਾ। ਬਾਕੀ ਅੱਗੇ ਦੋ ਜਾਨਵਰ ਹੋਰ ਹੈ ਜੀ, ਇੱਕ ਮਾਰਵਾੜੀ ਬਸੇਰਾ ਤੇ ਇੱਕ ਮਾਰਵਾੜੀ ਘੋੜਾ ਗਾ, ਘੋੜਾ ਮੱਜੂਕੇ ਬਲੱਡ ਲਾਈਨ ਦਾ। ਕਰਦੇ ਹਾਂ ਗੱਲ ਆਪਾਂ ਇਹ ਬਸੇਰੇ ਬਾਰੇ ਗੱਲਬਾਤ। ਉਮਰ ਹੈਗੀ ਇਹਦੀ 24 ਮਹੀਨੇ ਤੇ ਕੱਦ ਇਹਦਾ ਹੈਗਾ ਗਾ 60 ਪਲੱਸ। ਬਾਕੀ ਦੀ ਜਾਣਕਾਰੀ ਤੁਸੀਂ ਮਾਲਕਾਂ ਤੋਂ ਲੈ ਸਕਦੇ ਹੋ। ਮਾਲਕਾਂ ਦਾ ਨੰਬਰ ਚੱਲ ਰਿਹਾ ਸਕਰੀਨ ਤੇ, 9226126297। ਬਾਕੀ ਆਪਣੇ YouTube channel ਨੂੰ ਕਰ ਲਿਓ ਸਬਸਕ੍ਰਾਈਬ, ਵੀਡੀਓ ਨੂੰ ਕਰ ਦਿਓ ਲਾਈਕ। ਜੇ ਕਿਸੇ ਨੇ ਕਰਨਾ ਆਪਦਾ ਜਾਨਵਰ ਸੇਲ ਤਾਂ ਲਾਸਟ ਤੇ ਆਪਣਾ ਨੰਬਰ ਚੱਲੀ ਜਾਂਦਾ, ਆਪਾਂ ਨੂੰ ਫੋਟੋ ਵੀਡੀਓ ਭੇਜ ਕੇ ਭੇਜ ਸਕਦਾ, ਆਪਾਂ YouTube ਤੇ ਫ੍ਰੀ ਦੇ ਵਿੱਚ ਐਡ ਲਗਾ ਦਾਂਗੇ। ਤੇ ਬਾਕੀ ਜੇ ਆਪਾਂ ਕਰੀਏ, ਇਹ ਮੱਜੂਕੇ ਬਲੱਡ ਲਾਈਨ ਦਾ ਘੋੜਾ ਦੱਸਿਆ ਮਾਲਕ ਵੀਰਾਂ ਨੇ, ਬਾਕੀ ਨਾਂ ਇਹਦਾ ਹੈਗਾ ਸੁਲਤਾਨ, ਉਮਰ ਇਹਦੀ ਹੈਗੀ ਆ 5 ਤੋਂ 6 ਸਾਲ, ਕੱਦ ਇਹਦਾ ਹੈਗਾ 63 ਪਲੱਸ। ਬਾਕੀ ਕਰੰਟ ਕਰੰਟ ਪੂਰਾ ਤੇ ਸਾਊ ਸੀਲ ਵੀ ਪੂਰਾ, ਜਵਾਕਾਂ ਨੂੰ ਵੀ ਰਾਈਡਿੰਗ ਕਰਾਉਂਦਾ, ਕਿਵੇਂ ਮਰਜੀ ਕੋਈ ਮਰਜੀ ਜਵਾਕ ਲਈ ਫਿਰੀ ਚੱਲੇ। ਬਾਕੀ ਇਹ ਦੋਵੇਂ ਜਾਨਵਰ 21 ਮਾਲਕਾਂ ਲਵੇ ਨੇ। ਜੇ ਕਿਸੇ ਵੀਰ ਭਰਾ ਨੂੰ ਪਸੰਦ ਆਉਂਦੇ ਹੈਗੇ ਤਾਂ ਖਰੀਦਣ ਲਈ ਮਾਲਕਾਂ ਨਾਲ ਕਰ ਲਿਓ ਸੰਪਰਕ। ਮਾਲਕ ਕਹਿੰਦੇ ਜਾਇਜ਼ ਜਿਹੇ ਰੇਟ ਦੇ ਵਿੱਚ ਦੇ ਦੇਣੇ ਆ। ਬਾਕੀ ਤੁਸੀਂ ਚੈੱਕ ਕਰ ਸਕਦੇ ਹੋ, ਘੋੜਾ ਵਧੀਆ, ਰਾਈਡਿੰਗ ਦਾ ਵੀ ਪਾਸ ਹੈ, ਬਾਕੀ ਬਰੀਡਿੰਗ ਲਈ ਵੀ ਸਹੀ ਹੈ। ਖਰੀਦਣ ਲਈ ਮਾਲਕਾਂ ਨਾਲ ਕਰ ਲਿਓ ਸੰਪਰਕ। ਆਪਣੇ YouTube channel ਨੂੰ ਕਰ ਲਿਓ ਸਬਸਕ੍ਰਾਈਬ, ਵੀਡੀਓ ਨੂੰ ਕਰ ਦਿਓ ਲਾਈਕ, ਤੇ ਜੇ ਕਿਸੇ ਨੇ ਕਰਨਾ ਆਪਦਾ ਜਾਨਵਰ ਸੇਲ, ਆਪਣਾ ਨੰਬਰ ਚੱਲ ਰਿਹਾ ਲਾਸਟ ਤੇ। ਮਿਲਾਂਗੇ ਹੋਰ ਵੀਡੀਓ 'ਚ, ਧੰਨਵਾਦ।